ਪਿਆਰ ਅਤੇ ਸਤਿਕਾਰਯੋਗ ਸਰੋਤੇ ਜਨ, ਮੇਰੇ ਵੀਰ, ਭੈਣ, ਭਰਾ, ਮਾਤਾਵਾਂ, ਬਜ਼ੁਰਗ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸਥਿਰਤਾ ਤੋਂ ਅਧਿਆਤਮਕ ਮਾਰਗ ਦਾ ਭਾਗ ਤੀਜਾ ਸ਼ੁਰੂ ਕਰਦੇ ਹਾਂ। ਅਸਥਿਰਤਾ, ਭਟਕਣਾ, ਚਿੰਤਾ ਸਾਰਾ ਇੱਕ ਹੀ ਅਰਥ ਹੈ। ਇਸ ਵਿੱਚੋਂ ਨਿਕਲਣਾ ਬਹੁਤ ਹੀ ਮੁਸ਼ਕਲ ਭਰਿਆ ਰਸਤਾ ਹੈ। ਗੁਰੂ ਮਹਾਰਾਜ ਜੀ ਦਾ ਓਟ ਆਸਰਾ ਹੋਵੇ ਤਾਂ ਕੋਈ ਵੱਡੀ ਸਮੱਸਿਆ ਨਹੀਂ। ਇਸ ਤੋਂ ਬਾਅਦ ਹੀ ਆਪਾਂ ਅਧਿਆਤਮਕ ਦੀਆਂ ਉਪਲਬਧੀਆਂ ਹਾਸਲ ਕਰਾਂਗੇ ਅਤੇ ਭਿਆਨਕ ਸ਼ੂਗਰ ਵਰਗੀਆਂ ਕਈ ਹੋਰ ਨਾਮੁਰਾਦ ਬਿਮਾਰੀਆਂ ਤੋਂ ਬਚ ਜਾਵਾਂਗੇ। ਇਨਸਾਨ ਨੂੰ ਆਪਣੀ ਮੰਜ਼ਿਲ ਤੇ ਪਹੁੰਚਣ ਲਈ ਕਦਮ ਦਰ ਕਦਮ ਚੱਲ ਕੇ ਹੀ ਜਾਣਾ ਪੈਂਦਾ ਹੈ। ਇਸੇ ਤਰ੍ਹਾਂ ਤੁਸੀਂ ਮੇਰੇ ਸਾਰੇ ਭਾਗਾਂ ਨੂੰ ਧਿਆਨ ਨਾਲ ਸੁਣੋਗੇ। ਨਹੀਂ ਸਮਝ ਲੱਗੇ, ਕੋਈ ਸੁਝਾਅ ਹੋਵੇ, ਮੈਂ ਕਮੈਂਟ ਵਿੱਚ ਆਪ ਜੀ ਦਾ ਇੰਤਜ਼ਾਰ ਕਰਾਂਗਾ। ਜਿਵੇਂ ਡਾਕਟਰ ਦੀ ਦਵਾਈ ਖਾਣ ਨਾਲ ਹੀ ਬੁਖਾਰ ਆਦਿ ਰੋਗਾਂ ਤੋਂ ਮੁਕਤੀ ਮਿਲਦੀ ਹੈ, ਤਿਵੇਂ ਹੀ ਗਿਆਨ ਦਾ ਹੋਣਾ ਬਹੁਤ ਜ਼ਰੂਰੀ ਹੈ। ਗੁਰੂ ਮਹਾਰਾਜ ਜੀ ਗਉੜੀ ਮਹੱਲਾ ਪੰਜਵਾਂ ਵਿੱਚ ਸਮਝਾਉਂਦੇ ਹਨ, ਸਾਸ ਸਾਸ ਸਿਮਰਹੁ ਗੋਬਿੰਦ, ਮਨ ਅੰਤਰ ਕੀ ਉਤਰੇ ਚਿੰਤ। ਦੇਖਿਆ ਜਾਂਦਾ ਹੈ, ਜੋ ਵੀ ਵਿਅਕਤੀ ਵਾਹਿਗੁਰੂ ਸਿਮਰਨ ਨੂੰ ਆਪਣੇ ਸਵਾਸਾਂ ਨਾਲ ਜੋੜ ਲੈਂਦਾ ਹੈ, ਉਸ ਦੀ ਯਾਦ ਵਿੱਚ ਸਮਾਂ ਲਗਾਉਂਦਾ ਹੈ, ਤਾਂ ਵਾਹਿਗੁਰੂ ਪਰਮਾਤਮਾ ਨੂੰ ਆਪ ਫਿਕਰ ਹੁੰਦੀ ਹੈ। ਇਨਸਾਨ ਦੀਆਂ ਚਿੰਤਾਵਾਂ ਦਾ ਕੋਈ ਅਰਥ ਨਹੀਂ ਰਹਿੰਦਾ। ਜਿਸ ਦਾ ਵਾਹਿਗੁਰੂ ਪਰਮਾਤਮਾ ਮਾਰਗਦਰਸ਼ਕ ਬਣ ਜਾਂਦਾ ਹੈ ਤਾਂ ਇਨਸਾਨ ਚਿੰਤਾ ਤਾਂ ਕੀ, ਮੌਤ, ਡਰ, ਭੈ ਤੋਂ ਉੱਪਰ ਉੱਠ ਜਾਂਦਾ ਹੈ, ਹਮੇਸ਼ਾ ਸ਼ਾਂਤ ਰਹਿੰਦਾ ਹੈ। ਇੱਕ ਵਾਰ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਅੰਮ੍ਰਿਤਸਰ ਸਰ ਸਰੋਵਰ ਨਜ਼ਦੀਕ ਬਿਰਾਜਮਾਨ ਸਨ ਤਾਂ ਕੋਈ ਵਿਅਕਤੀ ਪਾਸ ਆਇਆ ਤਾਂ ਗੁਰੂ ਸਾਹਿਬ ਜੀ ਨੇ ਕਿਹਾ ਕਿ ਤੁਹਾਡੇ ਚਿਹਰੇ ਤੇ ਚਿੰਤਾ ਤੇ ਉਦਾਸੀ ਹੈ। ਉਸ ਵਿਅਕਤੀ ਨੇ ਹੱਥ ਜੋੜ ਕੇ ਕਿਹਾ, ਸੱਚੇ ਪਾਤਸ਼ਾਹ, ਮੇਰੇ ਤੇ ਕਰਜ਼ਾ ਬਹੁਤ ਹੈ, ਘਰ ਦੇ ਹਾਲਾਤ ਵੀ ਸੁਖਾਵੇਂ ਨਹੀਂ ਹਨ, ਮਨ ਚਿੰਤਾ ਵਿੱਚ ਰਹਿੰਦਾ ਹੈ, ਮੈਂ ਸਿਮਰਨ ਨਹੀਂ ਕਰ ਸਕਦਾ। ਗੁਰੂ ਸਾਹਿਬ ਜੀ ਨੇ ਬਹੁਤ ਪਿਆਰ ਭਰੇ ਲਹਿਜੇ ਨਾਲ ਕਿਹਾ ਕਿ ਆਹ ਥੈਲਾ ਲੈ ਜਾ, ਰੋਜ਼ਾਨਾ ਦੀ ਸਾਰੀ ਚਿੰਤਾ ਇਸ ਵਿੱਚ ਪਾਉਂਦੇ ਰਹਿਣਾ। ਸੇਵਕ ਹੱਸ ਪਿਆ ਤੇ ਕਿਹਾ, ਪਾਤਸ਼ਾਹ, ਚਿੰਤਾ ਤਾਂ ਕੋਈ ਚੀਜ਼ ਨਹੀਂ ਜੋ ਇਸ ਥੈਲੇ ਵਿੱਚ ਪਾਈ ਜਾਵੇ। ਗੁਰੂ ਸਾਹਿਬ ਕਹਿੰਦੇ, ਪੁੱਤਰ, ਮੈਂ ਇਹੀ ਤੁਹਾਨੂੰ ਸਮਝਾਉਣਾ ਚਾਹੁੰਦਾ ਹਾਂ, ਜੇ ਚਿੰਤਾ ਥੈਲੇ ਵਿੱਚ ਨਹੀਂ ਪਾਈ ਜਾ ਸਕਦੀ, ਫਿਰ ਤੂੰ ਆਪਣੇ ਮਨ ਵਿੱਚ ਕਿਉਂ ਸੰਭਾਲ ਰਿਹਾ ਹੈ? ਸੰਗਤ ਹੱਸ ਪਈ ਤਾਂ ਉਸ ਵਿਅਕਤੀ ਨੇ ਭਰੇ ਮਨ ਨਾਲ ਕਿਹਾ, ਪਾਤਸ਼ਾਹ, ਅੱਜ ਤੋਂ ਬਾਅਦ ਮੇਰੀ ਚਿੰਤਾ ਖਤਮ ਹੋ ਗਈ, ਮੈਂ ਸਮਝ ਗਿਆ ਹਾਂ। ਗੁਰੂ ਮਹਾਰਾਜ ਨੇ ਕਿਹਾ ਕਿ ਹਰ ਸਵਾਸ ਸਵਾਸ ਵਾਹਿਗੁਰੂ ਦੇ ਧਿਆਨ ਵਿੱਚ ਲਗਵਾ, ਤੇ ਉਸ ਵਿਅਕਤੀ ਨੇ ਇਵੇਂ ਹੀ ਸਵਾਸ ਸਵਾਸ ਪਰਮਾਤਮਾ ਦੇ ਵਾਹਿਗੁਰੂ ਦੇ ਧਿਆਨ ਵਿੱਚ ਲਗਾਉਣਾ ਸ਼ੁਰੂ ਕਰ ਦਿੱਤਾ। ਸ੍ਰੀ ਗੁਰੂ ਅਰਜਨ ਦੇਵ ਜੀ ਫਰਮਾਉਂਦੇ ਹਨ, ਇਹ ਮਾਰਗ ਸੰਸਾਰ ਕੋ ਨਾਨਕ ਥਿਰ ਨਾ ਕੋਏ। ਭਾਵ ਇਹ ਸੰਸਾਰ ਅਸਥਿਰ ਹੈ, ਕੋਈ ਵੀ ਸਦਾ ਰਹਿਣ ਵਾਲਾ ਨਹੀਂ ਹੈ। ਇੱਕ ਵਾਰ ਦੀ ਗੱਲ ਹੈ, ਇੱਕ ਬਹੁਤ ਬੁੱਧੀਮਾਨ ਰਾਜਾ ਸੀ, ਪਰੰਤੂ ਸਦਾ ਚਿੰਤਾ ਵਿੱਚ ਰਹਿੰਦਾ ਸੀ। ਖੁਸ਼ੀ ਦੇ ਸਮੇਂ ਘਬਰਾਉਂਦਾ ਸੀ ਤੇ ਗਮੀ ਸਮੇਂ ਵੀ ਘਬਰਾ ਜਾਂਦਾ ਸੀ। ਖੁਸ਼ੀ ਸਮੇਂ ਸੋਚਦਾ ਸੀ ਕਿਤੇ ਖੁਸ਼ੀ ਵਾਲਾ ਸਮਾਂ ਖਤਮ ਨਾ ਹੋ ਜਾਵੇ ਤੇ ਦੁੱਖ ਵੇਲੇ ਸੋਚਦਾ ਸੀ ਕਿ ਸਮਾਂ ਪਤਾ ਨਹੀਂ ਨਿਕਲੇਗਾ ਜਾਂ ਨਹੀਂ। ਇੱਕ ਦਿਨ ਆਪਣੇ ਸੂਝਵਾਨ ਮੰਤਰੀ ਨੂੰ ਬੁਲਾ ਕੇ ਕਹਿੰਦਾ ਕਿ ਮੈਨੂੰ ਕੋਈ ਅਜਿਹਾ ਉਪਾਅ ਦੱਸੋ ਕਿ ਮੈਨੂੰ ਖੁਸ਼ੀ ਅਤੇ ਗਮੀ ਦੋਵਾਂ ਤੋਂ ਸ਼ਾਂਤੀ ਮਿਲ ਜਾਵੇ ਅਤੇ ਅਡੋਲ ਰਹਾਂ। ਮੰਤਰੀ ਬਹੁਤ ਸਿਆਣਾ ਸੀ। ਉਸਨੇ ਇੱਕ ਅੰਗੂਠੀ ਬਣਵਾ ਕੇ ਉਸ ਉੱਪਰ ਲਿਖਵਾ ਦਿੱਤਾ, ਇਹ ਵੀ ਲੰਘ ਜਾਵੇਗਾ, ਤੇ ਉਸ ਨੂੰ ਕਿਹਾ ਕਿ ਇਸ ਨੂੰ ਜਦੋਂ ਕੋਈ ਪ੍ਰੋਬਲਮ ਸਮੱਸਿਆ ਹੋਵੇ ਇਸ ਨੂੰ ਦੇਖ ਲੈਣਾ ਤੇ ਪੜ੍ਹਦੇ ਰਹਿਣਾ। ਇਵੇਂ ਹੀ ਉਸ ਰਾਜੇ ਨੇ ਦੁੱਖ ਦੇ ਸਮੇਂ ਤੇ ਸੁੱਖ ਦੇ ਸਮੇਂ ਇਸ ਅੰਗੂਠੀ ਨੂੰ ਦੇਖਿਆ ਕਰਨਾ। ਰਾਜਾ ਹੈਰਾਨ ਹੋ ਹੋ ਗਿਆ ਤੇ ਫਿਰ ਐਵੇਂ ਹੀ ਇਸ ਪੰਕਤੀ ਨੂੰ ਆਪਣੇ ਜੀਵਨ ਵਿੱਚ ਦਾ ਆਧਾਰ ਬਣਾ ਲਿਆ। ਥੋੜ੍ਹੇ ਸਮੇਂ ਵਿੱਚ ਹੀ ਰਾਜੇ ਦੇ ਮਨ ਅੰਦਰੋਂ ਡਰ, ਗਮ, ਹੰਕਾਰ ਮਿਟ ਗਏ ਅਤੇ ਜੋ ਜੀਵਨ ਅੰਦਰ ਸੁੱਖ ਦੁੱਖ ਆਏ ਭਾਣੇ ਵਿੱਚ ਰਹਿਣ ਲੱਗਾ ਅਤੇ ਪਰਮਾਤਮਾ ਦਾ ਸ਼ੁਕਰ ਕਰਨ ਲੱਗਾ। ਸੋ ਸਾਨੂੰ ਸਮਝਣ ਦੀ ਲੋੜ ਹੈ ਕਿ ਨਾ ਸਦਾ ਖੁਸ਼ੀ ਰਹਿੰਦੀ ਹੈ, ਨਾ ਸਦਾ ਦੁੱਖ ਰਹਿੰਦਾ ਹੈ। ਧਨ, ਜਵਾਨੀ, ਮਾਣ, ਦੁੱਖ, ਸੁੱਖ ਸਭ ਬਦਲ ਰਿਹਾ ਹੈ। ਵਾਹਿਗੁਰੂ ਪਰਮਾਤਮਾ ਹਿਰਦੇ 'ਚ ਵਸਾਉਣਾ ਸੱਚਾ ਕਰਮ ਹੈ, ਜੋ ਚਿੰਤਾ ਮੁਕਤ ਜੀਵਨ ਜਿਉਣ ਦੀ ਜਾਚ ਸਿਖਾਉਂਦਾ ਹੈ। ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤਾਂ ਜੋ ਆਉਣ ਵਾਲੀਆਂ ਵੀਡੀਓ ਆਪ ਜੀ ਤੱਕ ਪਹੁੰਚ ਸਕਣ। ਅਗਲੇ ਭਾਗ ਵਿੱਚ ਫਿਰ ਹਾਜ਼ਰ ਹੋਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।